ਕਿਸਾਨ ਏਕਤਾ ਜਿੰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਜੋ ਕਿ ਪਿੰਡ ਝੰਡੇ ਬਲਵੰਡੇ ਵਾਲੀ ਪੁਲੀ ਨੇ ਧਰਨਾ ਲੱਗ ਚੁੱਕਾ ਸੀ ਪਿਛਲੇ ਤਿੰਨਾਂ ਦਿਨਾਂ ਤੋਂ, ਅੱਜ ਤੀਜੇ ਦਿਨ ਦੇ ਪੜਾਅ ਦੇ ਵਿੱਚ ਜਿਹੜਾ ਧਰਨਾ ਪਹੁੰਚ ਚੁੱਕਾ ਹੈ। ਜਥੇਬੰਦੀਆਂ ਇੱਕ ਤੋਂ ਇੱਕ ਜਿਹੜੀਆਂ ਜੁੜਦੀਆਂ ਜਾ ਰਹੀਆਂ ਨੇ। ਅੱਜ ਲੋਕ ਇਨਸਾਫ ਮੋਰਚਾ ਪੰਜਾਬ ਦੇ ਪ੍ਰਧਾਨ ਵੀ ਸੋਨੂ ਔਲਖ ਜੀ ਇੱਥੇ ਪਹੁੰਚ ਚੁੱਕੇ ਨੇ, ਜੇ ਹੋਰ ਵੀ ਆਪਣੇ ਚੇਅਰਮੈਨ ਕੁਲਵੰਤ ਸਿੰਘ ਜੀ ਜਾਂ ਸਤਨਾਮ ਸਿੰਘ ਬਾਗੜੀਆਂ ਜੀ, ਬਹੁਤ ਜਥੇਬੰਦੀਆਂ ਜਿਹੜੀਆਂ ਇਕੱਤਰ ਹੋ ਚੁੱਕੀਆਂ ਨੇ ਔਰ ਵੱਡਾ ਐਲਾਨ ਕਰਨ ਜਾ ਰਹੇ ਨੇ। ਅੱਜ ਕਰਦੇ ਹਾਂ ਗੱਲਬਾਤ। ਪ੍ਰਧਾਨ ਜੀ, ਅੱਜ ਮੋਰਚੇ ਦੇ ਵਿੱਚ ਪਹੁੰਚੇ ਹੋ, ਲਗਭਗ ਇੱਕ ਸਾਲ ਤੋਂ ਜਿਹੜੀ ਹੈ ਪੁਲੀ ਡੈਮੇਜ ਹੋਈ ਨੂੰ ਹੋ ਗਿਆ, ਕੀ ਲੱਗਦਾ ਸਰਕਾਰਾਂ ਦੀ ਮਨਸ਼ਾ ਕੀ ਹੈਗੀ ਹੈ, ਕਿਉਂ ਨਹੀਂ ਇਹ ਪੁਲੀ ਬਣ ਰਹੀ?
ਇਹ ਜੀ ਪਿਛਲੇ ਜੋ ਸਾਲ ਜਦੋਂ ਹੜ੍ਹ ਆਏ ਸੀਗੇ, ਉਦੋਂ ਇਹ ਪੁਲੀ ਜਿਹੜੀ ਆ ਇਹ ਢਹਿ ਢੇਰੀ ਹੋ ਗਈ ਸੀਗੀ। ਉਸ ਤੋਂ ਬਾਅਦ ਇਹਦੇ ਲਾਗੋਂ ਇੱਕ ਆਰਜੀ ਰਸਤਾ ਬਣਾਇਆ ਆ। ਉਦੋਂ ਤੋਂ ਲੈ ਕੇ ਇੱਕ ਸਾਲ ਤੋਂ ਹੋ ਹੋ ਗਿਆ ਆ ਇਹਦੇ ਵਾਸਤੇ ਜਦੋਜਹਿਦ ਕਰਨ ਵਾ ਜਦੋਜਹਿਦ ਇਹਦੇ ਵਾਸਤੇ ਹੋ ਰਹੀ ਹੈ ਤੇ ਸਰਕਾਰ ਨੇ ਇਹਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਔਰ ਇਹ ਸਾਡੇ ਇਹ ਜਿਹੜਾ ਧਰਨਾ ਧਰਨਾ ਆ, ਸਾਡੇ ਬਜ਼ੁਰਗ ਆਗੂ ਜਿਹੜੇ ਆਪਣਾ ਮਾਸਟਰ ਸ਼ੀਸ਼ਮ ਸਿੰਘ ਜੀ ਆ, ਇਹਨਾਂ ਨੇ ਫਿਰ ਇਹ ਬੀੜਾ ਚੁੱਕਿਆ ਹੈ ਕਿ ਜਿੰਨਾ ਚਿਰ ਤੱਕ ਪੁਲੀ ਨਹੀਂ ਬਣਦੀ, ਇਹਨਾਂ ਨੇ ਇੱਥੇ ਮੋਰਚਾ ਲਾਇਆ ਤੇ ਅਸੀਂ ਸਾਰੇ ਇਸ ਮੋਰਚੇ ਦੀ ਹਮਾਇਤ ਕਰ ਰਹੇ ਹਾਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਹੁਣ?
ਮੰਗ ਇਹ ਹੈ ਸਾਡੀ ਜੀ, ਦੇਖੋ ਲੋਕ ਕਿੰਨੇ ਪਰੇਸ਼ਾਨ ਆ, ਫਿਰ ਬਰਸਾਤ ਦਾ ਸੀਜ਼ਨ ਆ ਸ਼ੁਰੂ ਹੋਣ ਵਾਲਾ ਆ ਤੇ ਇਹ ਜਿਹੜੀ ਪੁਲੀ ਆ ਇਹਦੇ ਢਹਿਣ ਦੇ ਨਾਲ ਇੱਕ ਪਾਸੇ ਪਾਣੀ ਦੀ ਦਾਬ ਲਾ ਕੇ ਸੈਂਕੜੇ ਏਕੜ, ਹਜ਼ਾਰਾਂ ਏਕੜ ਫਸਲ ਖਰਾਬ ਹੋਣ ਦਾ ਖਦਸ਼ਾ ਆ। ਤੇ ਸਰਕਾਰ ਜਿਹੜੀ ਆ, ਸਾਡੀ ਮੰਗ ਇਹ ਹੈ, ਸਾਰੀ ਸਾਰੇ ਵੀਰਾਂ ਵੱਲੋਂ, ਜਥੇਬੰਦੀਆਂ ਵੱਲੋਂ ਮੰਗ ਇਹ ਆ ਕਿ ਇਹਨੂੰ ਤੁਰੰਤ ਜਿਹੜਾ ਆ ਇਹਨੂੰ ਇਹਦੀ ਪੁਲੀ ਜਿਹੜੇ ਦਾ ਕੰਮ ਸ਼ੁਰੂ ਕੀਤਾ ਜਾਵੇ ਤਾਂ ਕਿ ਜਿਹੜਾ ਲੋਕਾਂ ਦੀ ਆਵਾਜਾਈ ਜਿਹੜੀ ਆ ਸੁਰੱਖਿਅਤ ਹੋ ਸਕੇ।
ਪ੍ਰਧਾਨ ਜੀ, ਹਰ ਕੰਮ ਨੂੰ ਕਰਾਉਣ ਵਾਸਤੇ ਮੈਂ ਦੇਖ ਰਿਹਾ ਪਿਛਲੇ ਚਾਰ ਤੋਂ ਪੰਜ ਸਾਲ ਤੋਂ ਹਰ ਕੰਮ ਵਾਸਤੇ ਧਰਨਾ ਹੀ ਲਗਾਉਣਾ ਪੈ ਰਿਹਾ, ਚਾਹੇ ਉਹ ਮਿੱਲਾਂ ਚਲਾਉਣ ਵਾਸਤੇ ਹੋਵੇ, ਚਾਹੇ ਉਹ ਮਿੱਲਾਂ ਦੀ ਪੇਮੈਂਟ ਲੈਣ ਵਾਸਤੇ ਹੋਵੇ, ਚਾਹੇ ਇਹ ਖਰਾਬੇ ਹੋਣ, ਚਾਹੇ ਆ ਪੁਲੀ ਟੁੱਟ ਗਈ ਜਾਂ ਕੋਈ ਹੋਰ ਕੰਮਾਂ ਵਾਸਤੇ ਧਰਨਾ ਹੀ ਕਿਉਂ ਲਾਜ਼ਮੀ ਬਣ ਚੁੱਕਿਆ?
ਇਹ ਜਦੋਂ ਦੋ ਹਜ਼ਾਰ ਦੋ ਬਾਈ ਦੀਆਂ ਇਲੈਕਸ਼ਨਸ ਹੋਈਆਂ ਸੀਗਾ ਜੀ, ਉਦੋਂ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਪੰਜਾਬ ਜਿਹੜਾ ਆ ਉਹ ਧਰਨਾ ਮੁਕਤ ਹੋਏਗਾ, ਇੱਥੇ ਕੋਈ ਵੀ ਧਰਨਾ ਪੰਜਾਬ ਦੇ ਵਿੱਚ ਨਹੀਂ ਲੱਗੂਗਾ। ਪਰ ਅਫਸੋਸ ਦੀ ਗੱਲ ਆ ਕਿ ਅੱਜ ਨਿੱਕੇ ਨਿੱਕੇ ਕੰਮ ਵਾਸਤੇ ਲੋਕਾਂ ਨੂੰ ਧਰਨੇ ਲਾਉਣੇ ਪੈਂਦੇ ਆ। ਕਿੰਨਾ ਕੁ ਕੰਮ ਆ, ਸੱਤ ਅੱਠ ਲੱਖ ਰੁਪਏ ਦੀ ਪੁਲੀ ਦਾ ਕੰਮ ਆ। ਇੱਥੇ ਚਾਰ ਦਿਨ ਹੋ ਗਏ ਧਰਨਾ ਚੱਲਦੇ ਨੂੰ, ਅਜੇ ਹੋਰ ਪਤਾ ਨਹੀਂ ਕਿੰਨਾ ਇਹਦੇ ਸੰਘਰਸ਼ ਰੂਪ ਰੇਖਾ ਲਿਖੀ ਜਾਣੀ ਆ। ਜੇ ਅਸੀਂ ਜਿਹੜਾ ਕਿਸਾਨ ਵਾ ਜਾਂ ਮੁਲਾਜ਼ਮ ਵਰਗ ਆ, ਉਹ ਸਾਰੇ ਧਰਨੇ ਦੇ ਉੱਪਰ ਬੈਠੇ ਹੋਏ ਆ। ਜੇ ਕਿਸਾਨ ਆ, ਜੇ ਮਿੱਲਾਂ ਗੰਨਾ ਸਪਲਾਈ ਕਰਨਾ ਹੁੰਦਾ ਤੇ ਮਿੱਲਾਂ ਨੂੰ ਲੈ ਕੇ ਸਾਨੂੰ ਧਰਨਾ ਲਾਉਣਾ ਪੈਂਦਾ, ਉਹਦੇ ਰੇਟ ਨੂੰ ਲੈ ਕੇ ਸਾਨੂੰ ਧਰਨਾ ਲਾਉਣਾ ਪੈਂਦਾ। ਵੱਖ-ਵੱਖ ਜਥੇਬੰਦੀਆਂ ਜਿਹੜੀਆਂ, ਅਧਿਆਪਕ ਯੂਨੀਅਨ, ਪਟਵਾਰ ਯੂਨੀਅਨ, ਸਾਰੇ ਧਰਨੇ ਤੇ ਬੈਠੇ ਆ, ਬੁਰਾ ਹਾਲ ਆ।
ਆ ਗਿਆ ਬਸ, ਆ ਗਿਆ। ਕੀ ਲੱਗਦਾ ਕਿ ਸਰਕਾਰ ਨੇ ਵਾਅਦੇ ਬਹੁਤ ਵੱਡੇ ਕਰਕੇ ਜਿਹੜੇ ਆ ਸਰਕਾਰ ਦੇ ਵਿੱਚ ਆਏ ਆ, ਤੇ ਕੀ ਲੱਗਦਾ ਕਿ ਉਹ ਵਾਅਦੇ ਪੂਰੇ ਹੋ ਚੁੱਕੇ ਕਿ ਨਹੀਂ?
ਕੋਈ ਵਾਅਦਾ ਪੂਰਾ ਨਹੀਂ ਹੋਇਆ ਜੀ। ਅਸੀਂ ਆਪਣੇ ਇਲਾਕੇ ਦੀ ਜਿੱਥੇ ਖੜੇ ਆ ਇੱਥੇ ਦੀ ਫੇਰ ਦੁਬਾਰਾ ਗੱਲ ਕਰ ਲੈਂਦੇ ਆ। ਪਿਛਲੇ ਸਾਲ ਜਿਹੜਾ ਖਰਾਬਾ ਸੀ, ਜਦੋਂ ਹੜ੍ਹਾਂ ਦੇ ਵਿੱਚ ਫਸਲ ਮਾਰ ਹੋਈ ਸੀਗੀ, ਇਹ ਕਿਹਾ ਸੀਗਾ ਕਿ ਜਿਹੜੀ ਕਿਸਾਨਾਂ ਦੀ ਮੰਗ ਸੀ ਕਿ ਪੰਜਾਹ ਹਜ਼ਾਰ ਰੁਪਈਆ ਕਿੱਲੇ ਪਿੱਛੇ ਜੁਰਮਾਨਾ ਹਰਜਾਨਾ ਦਿੱਤਾ ਜਾਵੇ, ਪਰ ਕੇਵਲ ਨੌ ਹਜ਼ਾਰ ਰੁਪਈਆ ਸਰਕਾਰ ਨੇ ਦਿੱਤਾ। ਉਹ ਵੀ ਕਦੀ ਕਿਸੇ ਦੇ ਖਾਤੇ ਵਿੱਚ ਆਇਆ, ਕਿਸੇ ਦੇ ਨਹੀਂ ਆਇਆ, ਬਹੁਤਿਆਂ ਦੇ ਨਹੀਂ ਆਇਆ। ਤੇ ਸਾਡੀ ਜਿਹੜੀ ਗੰਨੇ ਦੀ ਫਸਲ ਸੀਗੀ ਉਹ ਸਾਰੀ ਤਬਾਹ ਹੋ ਗਈ, ਉਹਦਾ ਇੱਕ ਰੁਪਈਆ ਵੀ ਕਿਸੇ ਨੇ ਕਿਸੇ ਦੇ ਖਾਤੇ ਵਿੱਚ ਨਹੀਂ ਪਾਇਆ। ਇਸ ਕਰਕੇ ਕਿਸਾਨ ਜਿਹੜੇ ਆ ਉਹ ਬੜੇ ਭਾਰੀ ਨਿਰਾਸ਼ਾ ਦੇ ਆਲਮ 'ਚ ਆ।
ਧੰਨਵਾਦ। ਪ੍ਰਧਾਨ ਜੀ, ਅੱਜ ਤੀਸਰੇ ਦਿਨ ਦੇ ਵਿੱਚ ਧਰਨਾ ਪਹੁੰਚ ਚੁੱਕਾ, ਸ਼ਮੂਲੀਅਤ ਕਰ ਚੁੱਕਾ, ਕੋਈ ਉੱਚ ਅਧਿਕਾਰੀ ਜਿਹੜਾ ਤੁਹਾਨੂੰ ਮਿਲਣ ਵਾਸਤੇ ਪਹੁੰਚਿਆ ਇੱਥੇ ਕਿ ਨਹੀਂ ਹੁਣ ਤੱਕ?
ਅਜੇ ਤੱਕ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸ- ਸਰਕੀ, ਨਾ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਪਹੁੰਚ ਕੀਤੀ ਆ। ਅਸੀਂ ਤਾਂ ਇੱਕ ਅ, ਲੈ ਕੇ ਫੈਸਲਾ ਚੱਲੇ ਸੀਗੇ ਕਿ ਜਿਹੜਾ ਇੱਕ ਸਾਲ ਤੋਂ ਪੁਲ ਜਿਹੜਾ ਵਾ ਉਹ ਟੁੱਟਾ ਹੋਇਆ ਵਾ, ਵੱਖ-ਵੱਖ ਜਥੇਬੰਦੀਆਂ ਨੇ ਵੱਖ-ਵੱਖ ਟਾਈਮ ਦੇ ਉੱਤੇ ਸਰਕਾਰਾਂ ਨਾਲ ਗੱਲਬਾਤ ਕੀਤੀ, ਰਾਬਤਾ ਕਾਇਮ ਕੀਤਾ, ਇਹੋ ਆਸ਼ਵਾਸਨ ਮਿਲਿਆ ਵੀ ਸਾਨੂੰ ਯਕੀਨ ਦਿਵਾਇਆ ਗਿਆ ਵੀ ਇਹ ਜਲਦੀ ਤੋਂ ਜਲਦੀ ਕੰਮ ਜਿਹੜਾ ਸ਼ੁਰੂ ਕੀਤਾ ਜਾਊਗਾ। ਹੁਣ ਬਰਸਾਤਾਂ ਨੂੰ ਵੇਖਦੇ ਹੋਏ ਗਾੜੀ ਜਿਹੜੇ ਆ ਮੀਂਹ ਬਹੁਤ ਭਾਰੀ ਪੈ ਰਹੇ ਆ ਪਹਾੜਾਂ ਦੇ ਵਿੱਚ, ਉਹ ਕੋਈ ਪਤਾ ਨਹੀਂ ਕਿਹੜੇ ਵੇਲੇ ਧੁੱਸੀ ਟੁੱਟ ਜਾਵੇ ਜਾਂ ਜਿਹੜੇ ਪੁਲ ਬਣੇ ਨੇ, ਜਿਹੜੇ ਮਾੜੇ ਮੋਟੇ ਵੀ ਟੈਂਪਰੇਰੀ ਆਪਾਂ ਬਣਾਏ, ਉਹ ਕਿਹੜੇ ਵੇਲੇ ਟੁੱਟ ਜਾਣੇ ਨੇ। ਇਸ ਗੱਲ ਨੂੰ ਫਿਕਰਮੰਦ ਹੋ ਕੇ ਸਾਡੀਆਂ ਬੇਟ ਇਲਾਕੇ ਦੀਆਂ ਜਥੇਬੰਦੀਆਂ ਨੇ ਜਿਹੜਾ ਵਾ ਇੱਕ ਤਹੱਈਆ ਕੀਤਾ ਸੀ ਵੀ ਆਪਾਂ ਨਿਰੰਤਰ ਧਰਨਾ ਜਿਹੜਾ ਪੰਜਾਬ ਸਰਕਾਰ ਦੇ ਬਰਖਲਾਫ ਤੇ ਪ੍ਰਸ਼ਾਸਨ ਦੇ ਬਰਖਲਾਫ ਦੇਣਾ ਵਾ, ਤੇ ਸਾਡਾ ਉਹ ਚੱਲ ਰਿਹਾ। ਜਿੰਨਾ ਚਿਰ ਵੀ ਇੱਥੇ ਕੋਈ ਅਧਿਕਾਰੀ ਜਾਂ ਇੱਥੇ ਕੋਈ ਕੰਮ ਸ਼ੁਰੂ ਨਹੀਂ ਹੁੰਦਾ, ਅਸੀਂ ਲਗਾਤਾਰ ਨਿਰੰਤਰ ਇੱਥੇ ਮੋਰਚਾ ਲਾ ਕੇ ਬੈਠੇ ਹਾਂ, ਜਿਹੜਾ ਪੱਕਾ ਮੋਰਚਾ ਤੀਸਰੇ ਦਿਨ 'ਚ ਸ਼ਾਮਲ ਹੋ ਚੁੱਕਿਆ। ਸਾਨੂੰ ਭਾਵੇਂ ਇੱਥੇ ਮਹੀਨਾ ਬੈਠਣਾ ਪਵੇ ਜਾਂ ਦੋ ਮਹੀਨੇ ਬੈਠਣਾ ਪਵੇ, ਜਿੰਨਾ ਚਿਰ ਇਹ ਪੁਲ ਦਾ ਕੋਈ ਹੱਲ ਪੱਕਾ ਨਹੀਂ ਹੁੰਦਾ, ਓਨਾ ਚਿਰ ਅਸੀਂ ਜਿਹੜਾ ਇੱਥੋਂ ਜਾਣ ਵਾਲੇ ਨਹੀਂ। ਸੰਗਤਾਂ ਦਿਨ ਬ ਦਿਨ ਜਿਹੜਾ ਉਹਦਾ ਕਾਫਲੇ ਵੱਧ ਰਹੇ ਨੇ ਤੇ ਇਹ ਜਿਹੜਾ ਨਿਰੰਤਰ ਇਸ ਢੰਗ ਨਾਲ ਚੱਲਦਾ ਰਹੇਗਾ।
ਕੀ ਕਾਰਨ ਸਮਝਦੇ ਹੋ ਕਿ ਹਰ ਕੰਮ ਕਰਾਉਣ ਵਾਸਤੇ ਹੁਣ ਧਰਨਾ ਹੀ ਲਾਜ਼ਮੀ ਹੋ ਚੁੱਕਿਆ? ਹਰ ਕੰਮ ਵਾਸਤੇ ਧਰਨਾ ਹੀ ਕਿਉਂ ਲਾਉਣਾ ਪੈਂਦਾ ਹੁਣ?
ਅਸਲ ਸਰਕਾਰਾਂ ਜਿਹੜੀਆਂ ਅਵੇਸਲੀਆਂ ਹੋ ਚੁੱਕੀਆਂ ਨੇ, ਲੋਕ ਅਵੇਸਲੇ ਹੋ ਚੁੱਕੇ ਨੇ। ਸਰਕਾਰਾਂ ਦਾ ਇਹ ਕੰਮ ਸੀਗਾ ਵੀ ਲੋਕਾਂ ਦੇ ਦੁੱਖ ਤੇ ਦਰਦ ਦੂਰ ਕਰਨ ਦਾ, ਪਰ ਸਰਕਾਰਾਂ ਨੂੰ ਐਂ ਲੱਗਦਾ ਵੀ ਜਿੰਨਾ ਚਿਰ ਅਸੀਂ ਲੋਕਾਂ ਨੂੰ ਤਕਲੀਫ ਨਾ ਦੇਵਾਂਗੇ, ਹੋ ਸਕਦਾ ਸਾਨੂੰ ਇਹ ਯਾਦ ਹੀ ਨਾ ਕਰਨ। ਸਾਡੇ ਜਿਹੜੇ ਹਲਕਾ ਇੰਚਾਰਜ ਨੇ ਸਰਦਾਰ ਸੇ- ਅਹ ਜਗਰੂਪ ਸਿੰਘ ਸੇਖਵਾਂ, ਉਹਨਾਂ ਦੇ ਧਿਆਨ ਵਿੱਚ ਕਈ ਵਾਰੀ ਮਸਲਾ ਇਹ ਲੈ ਕੇ ਆਂਦਾ ਆ। ਬਹੁਤ ਜ਼ਿਆਦਾ ਰਕਮ ਲੱਗਣ ਵਾਲੀ ਨਹੀਂ ਇੱਥੇ, ਬਾਅਦ ਚੋਂ ਪੰਜ ਤੋਂ ਦਸ ਲੱਖ ਰੁਪਏ ਦਾ ਇਹ ਜਿਹੜਾ ਬਜਟ ਹੋਏਗਾ ਇਸ ਪੁਲੀ ਦਾ। ਤੇ ਇਹ ਜਿਹੜਾ ਪੰਜਾਬ ਸਰਕਾਰ ਦੇ ਧਿਆਨ 'ਚ ਵੀ, ਭਗਵੰਤ ਸਿੰਘ ਮਾਨ ਦੇ ਨਾਲ ਵੀ ਇਸ ਪ- ਪੁਲੀ ਦੀ ਚਰਚਾ ਹੋਈ ਹੈ, ਸਾਡੀ ਮੀਟਿੰਗ ਹੋਈ ਸੀ ਉਹਨਾਂ ਦੇ ਨਾਲ, ਪਰ ਪਤਾ ਨਹੀਂ ਕੁਤਾਹੀ ਕਿੱਥੇ ਆ, ਅਫਸਰਾਂ ਦੇ ਵਿੱਚ ਆ ਕੁਤਾਹੀ ਜਿਹੜੀ ਆ ਉਹ ਸਾਡੇ ਹਲਕਾ ਇੰਚਾਰਜ ਉਹ ਕਰ ਰਹੇ ਨੇ। ਸਾਨੂੰ ਇਸ ਗੱਲ ਦਾ ਪਤਾ ਨਹੀਂ। ਅਸੀਂ ਵੀ ਪ੍ਰੈਸ ਰਾਹੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਤੇ ਅਸੀਂ ਪ੍ਰੈਸ ਨੂੰ ਵੀ ਜ਼ਿੰਮੇਵਾਰ ਇਸ ਗੱਲ ਦਾ ਕਹਿੰਦੇ ਆ ਵੀ ਤੁਸੀਂ ਉਹਨਾਂ ਵਿਧਾਇਕਾਂ ਨੂੰ, ਉਹਨਾਂ ਜਿਹੜੇ ਸਰਪ੍ਰਸਤ ਸਾਡੇ, ਉਹਨਾਂ ਨੂੰ ਸਵਾਲ ਪੁੱਛੋ ਭਈ ਇਹ ਜਿਹੜਾ ਮਸਲਾ ਲੋਕਾਂ ਦਾ ਜਾਇਜ਼ ਆ ਜਾਂ ਨਜਾਇਜ਼ ਆ। ਜੇ ਮਸਲਾ ਸਾਡਾ ਜਾਇਜ਼ ਆ, ਲੋਕਾਂ ਦੀ ਤੰਗੀ ਜਿਹੜੀ ਆ ਉਹ ਜਿਹੜੀ ਆ ਬਹੁਤ ਵੱਡੀ ਆ, ਤਾਂ ਫਿਰ ਇਹ ਜਵਾਬਦੇਹ ਜਿਹੜੇ ਆ ਕਿਹਨੂੰ ਹੋਣਗੇ? ਨਾ ਲੋਕਾਂ ਨੂੰ ਸਰਕਾਰ ਜਿਹੜੀ ਉਹ ਜਵਾਬਦੇਹ ਆ, ਨਾ ਹਲਕਾ ਇੰਚਾਰਜ ਜਵਾਬਦੇਹ ਨੇ। ਤੇ ਜੇ ਲੋਕ ਆਪਣੇ ਤੌਰ ਤੇ ਕੋਈ ਐਫਰਟ ਕਰਨਾ ਚਾਹੁੰਦੇ ਜਾਂ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਬਕਾਇਦਾ ਜਿਹੜਾ ਪ੍ਰੈਸ਼ਰ ਪਾ ਕੇ ਸਰਕਾਰ ਦਾ, ਪ੍ਰਸ਼ਾਸਨ ਦਾ ਉਹ ਡੱਕਿਆ ਜਾਂਦਾ ਵੀ ਤੁਸੀਂ ਇਹ ਕੰਮ ਨਹੀਂ ਕਰ ਸਕਦੇ। ਆਹ ਪਿੱਛੇ ਵਰਮਾਂ ਜਿਹੜੀਆਂ ਟੁੱਟੀਆਂ ਨੇ, ਸਾਲ ਇੱਕ ਹੋ ਗਿਆ, ਉਹਦੇ ਉੱਤੋਂ ਜਦੋਂ ਲੋਕ ਆਪਣੇ ਤੌਰ ਤੇ ਉਗਰਾਹੀ ਇਕੱਠੀ ਕਰਕੇ ਜੇ ਉਹ ਵਰਮਾਂ ਦੇ ਉੱਤੇ ਮਿੱਟੀ ਪਾਉਣ ਲੱਗੇ ਸੀਗੇ, ਤਾਂ ਵੀ ਸਰਕਾਰ ਵੱਲੋਂ ਡੱਕ ਦਿੱਤਾ ਗਿਆ ਸੀ। ਇਸ ਪੁਲੀ ਦਾ ਜਿਹੜਾ ਆਰੰਭ ਕਰਨਾ ਸੀ ਇਹ ਕੰਮ, ਤਾਂ ਵੀ ਡੱਕ ਦਿੱਤਾ ਗਿਆ ਸੀ ਸਾਲ ਇੱਕ ਪਹਿਲਾਂ ਵੀ ਅਸੀਂ ਬਣਾਵਾਂਗੇ, ਤੁਹਾਨੂੰ ਇਹ ਜਾਇਜ਼ ਨਹੀਂ ਬਣਾਉਂਦੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜੇ ਕੋਈ ਪੈਸੇ ਦੀ ਕਮੀ ਆ ਜਾਂ ਫੰਡ ਦੀ ਘਾਟ ਆ, ਲੋਕ ਆਪਣੇ ਕੋਲੋਂ ਫੰਡ ਇਕੱਠਾ ਕਰ ਲੈਣਗੇ। ਤੁਸੀਂ ਆਪਣੇ ਇੰਜੀਨੀਅਰ ਨਿਗਰਾਨ ਜਿਹੜੇ ਨੇ ਚੰਗੇ, ਉਹ ਸਾਨੂੰ ਦੇ ਦਿਓ, ਮਸ਼ੀਨਾਂ ਦੋ ਦੇ ਦਿਓ ਵੱਡੀਆਂ ਵੀ ਜਿਹੜੀਆਂ ਪੁਲ ਦੀਆਂ ਸਲੈਪਾਂ ਉਹ ਪਰਾਂ ਕਰਕੇ ਥੱਲੜੇ ਜਿਹੜੇ ਪਾਸੇ ਬੇਸਮੈਂਟ ਬਣਾਉਣੀ ਆ ਜਾਂ ਜਿਹੜਾ ਅਸੀਂ ਥੱਲੇ ਮਤਲਬ ਪਿੱਲਰ ਕੱਢਣਾ ਆ, ਉਹਦੀ ਜਿਹੜੀ ਆਪ ਉਹ ਜਿਹੜੀ ਆ ਨਿਗਰਾਨੀ ਕਰਕੇ ਤੇ ਸਾਨੂੰ ਇੰਨਾ ਕੁ ਸਮਾਂ ਦੇ ਦੇਣ ਤੇ ਅਸੀਂ ਉਹਨੂੰ ਤਿਆਰ ਕਰ ਸਕੀਏ, ਲੋਕਾਂ ਦਾ ਰਾਹ ਜਿਹੜਾ ਵਾ ਉਹ ਸੁਖਾਲਾ ਹੋ ਸਕੇ।
ਇਹ ਆਪਣੇ ਤੌਰ ਤੇ ਫੰਡ ਇਕੱਠਾ ਕੀਤਾ ਸੀ, ਉਦੋਂ ਡੀਸੀ ਸਾਹਿਬ ਆਏ ਸੀ, ਪੁਲਿਸ ਪ੍ਰਸ਼ਾਸਨ ਆਏ ਤੇ ਡੱਕ ਦਿੱਤਾ ਗਿਆ ਸੀਗਾ, ਪਰ ਫਿਰ ਵੀ ਕਿਤੇ ਨਾ ਕਿਤੇ ਨਹੀਂ ਬਣੀ ਪੁਲੀ ਹੁਣ ਤੱਕ।
ਅਸਲ 'ਚ ਮਸਲਾ ਇਹ ਆ ਵੀ ਸਰਕਾਰ ਕਰਨਾ ਕੁਛ ਨਹੀਂ ਚਾਹੁੰਦੀ। ਐਂ ਲੱਗਦਾ ਵੀ ਜਾਂ ਇਸ ਜਨਤਾ ਕੋਲੋਂ, ਇਸ ਇਲਾਕੇ ਦੇ ਲੋਕਾਂ ਕੋਲੋਂ ਬਦਲਾ ਲੈਣਾ ਚਾਹੁੰਦੇ ਆ ਵੀ ਜਿਹੜਾ ਰੂਲਿੰਗ ਪਾਰਟੀ ਆ ਉਹਨਾਂ ਦੇ ਜਿਹੜੇ ਸਰਪ੍ਰਸਤ ਨੇ ਇੱਥੋਂ ਹਲਕਾ ਇੰਚਾਰਜ ਨੇ ਉਹ ਹਾਰੇ ਹੋਏ ਨੇ ਤੇ ਕਾਂਗਰਸ ਦੇ ਇੱਥੋਂ ਜਿੱਤੇ ਹੋਏ ਨੇ। ਤੇ ਪਿਛਲੀ ਇਲੈਕਸ਼ਨ ਦੇ ਵਿੱਚ ਜਦੋਂ ਐਮਪੀ ਦੀ ਇਲੈਕਸ਼ਨ ਹੋਈ ਆ ਇੱਥੇ, ਉਹਦੇ ਵਿੱਚ ਸ਼ੈਰੀ ਕਲਸੀ ਜੀ ਹੋਰ ਜਿੰਨੀ ਲੀਡਰਸ਼ਿਪ ਆ ਸਾਡੇ ਇੱਥੇ ਗੁਰਦਾਸਪੁਰ ਚ ਪੁਰ ਵਿੱਚ ਪਹੁੰਚੀ। ਪੱਤਰਕਾਰ ਸਾਥੀਆਂ ਨੇ ਇਹਨਾਂ ਨੂੰ ਸਵਾਲ ਕੀਤੇ ਵੀ ਪੁਲੀ ਨਹੀਂ ਬਣੀ। ਸਾਡੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਘੇਰਿਆ ਵੀ ਤੁਸੀਂ ਇਹ ਬਣਾਉਂਦੇ ਕਿਉਂ ਨਹੀਂ। ਜਿੱਦਣ ਕਾਫਲਾ ਲੰਘਦਾ ਸੀ, ਭਾਵੇਂ ਸ਼ੈਰੀ ਕਲਸੀ ਦਾ ਭਾਵੇਂ ਹੋਰ ਕੋਈ, ਤੇ ਜਿਹੜੇ ਮਹਿਕਮੇ ਵਾਲੇ ਦੋ ਚਾਰ ਜਿਹੜੇ ਬਾਲਟੇ ਉਹ ਮਿੱਟੀ ਦੇ ਪਾ ਕੇ ਇਹਨੂੰ ਢਾਲ ਰੇਪ ਜਿਹਾ ਬਣਾ ਦਿੰਦੇ ਸੀ ਵੀ ਜਿੱਥੇ ਹਲਾਰੇ ਬਹੁਤੇ ਨਾ ਲੱਗਣ, ਕਿਤੇ ਸਾਡੇ ਜਿਹੜੇ ਵਿਧਾਇਕ ਆ ਉਹ ਗੱਡੀ ਚੋਂ ਨਾ ਡਿੱਗ ਪੈਣ। ਜੇ ਮੈਂ ਇਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਗੱਡੀ ਦੇ ਉੱਤੇ ਖਲੋ ਕੇ ਇਸ ਰਸਤੇ ਦੇ ਉੱਤੋਂ ਲੰਘ ਕੇ ਵਿਖਾਲ ਦੇਣ ਤੇ ਮੇਰੇ ਖਿਆਲ ਨਾਲ ਸਾਰੇ ਸਾਰੇ ਗੱਡੀ ਦੇ ਉੱਤੋਂ ਡਿੱਗ ਪੈਣਗੇ ਥੱਲੇ। ਮੇਰੀ ਬੇਨਤੀ ਆ ਇਹ ਕਿ ਤੁਸੀਂ ਇਸ ਸਾਡੀ ਜਿਹੜਾ ਇੰਨਾ ਨਾਜ਼ੁਕ ਮੁੱਦਾ ਵਾ ਸਾਡਾ, ਇਹ ਸਾਰ ਆ ਗਿਆ ਸਾਰੇ ਗੁਰਦਾਸਪੁਰ ਨੂੰ ਜੋੜਨ ਵਾਲੀ। ਜੇ ਕੋਈ ਬੰਦਾ ਬਿਮਾਰ ਹੋ ਜਾਵੇ ਤੇ ਕੋਈ ਰਸਤਾ ਸਾਨੂੰ ਹੋਰ ਕੋਈ ਜਾਣ ਨੂੰ ਨਹੀਂ ਆ ਗੁਰਦਾਸਪੁਰ, ਇਹੋ ਰਸਤਾ ਮੇਨ ਬਣਦਾ, ਇਹਨੂੰ ਬਣਾਓ। ਮੈਂ ਸ਼ੈਰੀ ਕਲਸੀ ਜੀ ਨੂੰ ਬੇਨਤੀ ਕਰਾਂਗਾ, ਤੁਸੀਂ ਐਮਪੀ ਦੀ ਇੱਥੋਂ ਇਲੈਕਸ਼ਨ ਲੜੇ ਹੋ ਤੇ ਤੁਹਾਡਾ ਵੀ ਫਰਜ਼ ਬਣਦਾ ਵੀ ਇਸ ਇਲਾਕੇ ਦੀ ਜਿਹੜੀ ਉਹ ਤੁਸੀਂ ਹੁਣ ਬਾਂਹ ਫੜੋ, ਕਿਉਂਕਿ ਹੋ ਸਕਦਾ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਐਮਪੀ ਦੀ ਤੁਸੀਂ ਫੇਰ ਇਲੈਕਸ਼ਨ ਲੜੋ, ਤੇ ਜੇ ਇਹੋ ਸਵਾਲ ਜਿਹੜੇ ਲੋਕਾਂ ਦੇ ਜ਼ਿਹਨ ਵਿੱਚ ਰਹੇ ਤੇ ਫਿਰ ਤੁਹਾਡਾ ਜਿੱਤਣਾ ਜਿਹੜਾ ਉਹ ਨਾਮੁਮਕਿਨ ਆ। ਮੈਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਇਹ ਸਰਕਾਰ ਕੰਮ ਕਰ ਰਹੀ ਆ, ਆਉਣ ਵਾਲਾ ਸਮਾਂ ਜਿਹੜਾ ਇਹਨਾਂ ਵਾਸਤੇ ਬਹੁਤ ਜਿਹੜਾ ਵਧੀਆ ਨਹੀਂ ਰਹੂਗਾ। ਮੇਰੀ ਫੇਰ ਬੇਨਤੀ ਆ ਸਰਕਾਰ ਨੂੰ, ਆਪਣੇ ਹਲਕਾ ਇੰਚਾਰਜ ਸਾਹਿਬ ਨੂੰ ਤੇ ਸਾਡੇ ਜਿਹੜੇ ਇੱਥੇ ਤੋਂ ਵਿਧਾਇਕ ਸਾਹਿਬ ਨੇ ਬਾਜਵਾ ਸਾਹਿਬ, ਉਹਨਾਂ ਨੂੰ ਬੇਨਤੀ ਆ, ਪੁਰਜੋਰ ਅਪੀਲ ਆ ਵੀ ਤੁਸੀਂ ਜਿੱਤੇ ਨੁਮਾਇੰਦੇ ਹੋ। ਸੁੱਖੀ ਰੰਧਾਵਾ ਜੀ ਇੱਥੋਂ ਐਮਪੀ ਬਣ ਕੇ ਗਏ ਨੇ, ਤੁਹਾਡਾ ਤਿੰਨਾਂ ਬੰਦਿਆਂ ਦਾ ਖਾਸ ਰੋਲ ਇਸ ਇਹਨੂੰ ਬਣਾਉਣ ਦਾ ਆ। ਤੁਸੀਂ ਇਹਨੂੰ ਬਣਾ ਦਿਓ ਤੇ ਲੋਕਾਂ ਦਾ ਸਾਹ ਜਿਹੜਾ ਉਹ ਸੌਖਾ ਕਰ ਦਿਓ।
ਸਾਹਿਬ, ਅੱਜ ਧਰਨੇ ਦੇ ਵਿੱਚ ਪਹੁੰਚੇ ਹੋ, ਕੀ ਲੱਗਦਾ ਕਿ ਪਿਛਲੇ ਇੱਕ ਸਾਲ ਤੋਂ ਵੀ ਉੱਪਰ ਹੋ ਗਿਆ ਹੜ੍ਹ ਆਏ ਨੂੰ, ਪੁਲੀ ਟੁੱਟੀ ਨੂੰ, ਅਜੇ ਤੱਕ ਇਹ ਪੁਲੀ ਦਾ ਮਸਲਾ ਨਹੀਂ ਹੱਲ ਹੋ ਸਕਿਆ? ਮੌਜੂਦਾ ਐਮਐਲਏ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ, ਹਲਕੇ ਦੀ ਨੁਮਾਇੰਦਗੀ ਜਿਹੜੀ ਕਰ ਰਹੇ ਨੇ ਸਰਦਾਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ, ਦੋਨੇ ਵੱਡੇ ਨੇਤਾ ਨੇ, ਦੋਨਾਂ ਕੋਈ ਨਹੀਂ ਇੱਕ ਛੋਟੀ ਜਿਹੀ ਪੁਲੀ ਬਣ ਪਾ ਰਹੀ, ਕੀ ਮਸਲਾ ਸਮਝਦੇ ਹੋ ਤੁਸੀਂ?
ਦੇਖੋ ਸੁਖ ਜੀ, ਇਹ ਤਾਂ ਸਾਰਾ ਗੱਲਾਂ ਆਪਾਂ ਪਹਿਲਾਂ ਵੀ ਸਪੀਚ 'ਚ ਦੱਸ ਦਿੱਤੀਆਂ। ਇਹ ਬਹੁਤ ਵੱਡੀ ਸਾਡੀ ਇਹ ਕਮਜ਼ੋਰੀ ਹੈ ਕਿ ਅਸੀਂ ਇਹ ਹੁਣ ਤੱਕ ਸਰਕਾਰ ਕੋਲੋਂ ਇਹ ਪੁਲੀ ਨਹੀਂ ਬਣਾ ਸਕੇ। ਉਹ ਕਮਜ਼ੋਰੀ ਦਾ ਕਾਰਨ ਇੱਕ ਇਹ ਹੀ ਹੈ ਕਿ ਸਾਡਾ ਜਿੱਦਾਂ ਮਾਸਟਰ ਜੀ ਉਹਨਾਂ ਨੇ, ਸਰਦਾਰ ਹਰਬੰਸ ਸਿੰਘ ਜੀ ਉਹਨਾਂ ਨੇ ਕੱਲ ਪਰਸੋਂ ਦੇ ਇੱਥੇ ਧਰਨਾ ਲਾਇਆ ਤੇ ਬਾਕੀ ਜਥੇਬੰਦੀਆਂ ਨੇ ਇਹ ਗੱਲ ਕਹਿ ਦਿੱਤੀ ਵੀ ਅਸੀਂ ਤੁਸੀਂ ਸਾਨੂੰ ਪੁੱਛਿਆ ਨਹੀਂ। ਇਹ ਹੀ ਕਾਰਨ ਹੈ ਸਾਡੀ ਹੁਣ ਤੱਕ ਪੁਲੀ ਨਾ ਬਣਨ ਦਾ। ਤੁਹਾਨੂੰ ਯਾਦ ਹੋਣਾ ਜਦੋਂ ਇਹ ਪੁਲੀ ਦਾ ਮੁੱਦਾ ਚੱਲਿਆ ਚੁੱਕਿਆ ਸੀਗਾ, ਸਭ ਤੋਂ ਪਹਿਲਾਂ ਤੁਹਾਡੇ ਦਾਸ ਨੇ ਮੀਟਿੰਗ ਕੀਤੀ ਸੀਗੀ ਤੇ ਸਾਰੇ ਬੰਦਿਆਂ ਨੂੰ, ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਕੰਮ ਛੋਇਆ ਸੀਗਾ।
ਹੂੰ
ਜ਼ਿਆਦਾ ਮੈਂ ਕੁਝ ਨਹੀਂ ਕਹਿਣਾ। ਮੈਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ, ਸਾਡੇ ਉਹ ਵਿਰੋਧੀ ਧਿਰ ਦੇ ਲੀਡਰ ਹੈ, ਵਿਰੋਧੀ ਧਿਰ ਦਾ ਲੀਡਰ ਜਿਹੜਾ ਹੈ ਉਹ ਸੀਐਮ ਦੇ ਸ਼ੈਡੋ ਦਾ ਮਤਲਬ ਪਰਛਾਵਾਂ ਹੁੰਦੇ ਆ। ਬਾਜਵਾ ਸਾਹਿਬ ਖੁਦ ਕਹਿੰਦੇ ਆ ਕਿ ਸੀਐਮ ਦਾ ਪਰਛਾਵਾਂ ਹੁੰਦੇ ਆ। ਮੈਂ ਬਾਜਵਾ ਸਾਹਿਬ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਹਰ ਹਾਲਤ 'ਚ ਇਹ ਜਥੇਬੰਦੀਆਂ ਦਾ ਸਾਥ ਦਿਓ, ਚਾਹੇ ਉਹ ਮਾਸਟਰ ਸੀਸਮ ਸਿੰਘ ਦੀ ਜਥੇਬੰਦੀ ਹੈ, ਚਾਹੇ ਕੋਈ ਹੋਰ ਹੈ, ਤੇ ਇਮੀਡੀਏਟਲੀ ਤੁਸੀਂ ਡੀਸੀ ਨਾਲ ਗੱਲ ਕਰਕੇ ਬਰਸਾਤਾਂ ਤੋਂ ਪਹਿਲਾਂ ਜਿਹੜਾ ਨਾ ਇਹ ਮਸਲਾ ਜਿਹੜਾ ਸਾਡਾ ਹੱਲ ਕਰੋ। ਉਹਦੇ ਤੋਂ ਬਾਅਦ ਚ ਮੈਂ ਸਰਦਾਰ ਜਗਰੂਪ ਸਿੰਘ ਸੇਖਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਸੀਂ ਸਰਕਾਰ ਚੋਂ ਅੱਠ ਦਸ ਲੱਖ ਰੁਪਏ ਦਾ ਤੁਸੀਂ ਕੰਮ ਨਹੀਂ ਕਰਵਾ ਸਕੇ, ਇਹ ਬੜੀ ਸਾਡੀ ਜਿਹੜੀ ਇਹਨਾਂ ਨਲਾਇਕੀ ਹੋਏਗੀ ਕਿ ਆਪਾਂ ਇੱਕ ਪੰਜਾਹ ਸੱਠ ਪਿੰਡਾਂ ਦਾ ਰਸਤਾ ਜਿਹੜਾ ਆ ਉਹ ਬਣਾਉਣ 'ਚ ਨਾ ਕਾਮਯਾਬ ਹੋਏ ਆ। ਸੋ ਮੈਂ ਜ਼ਿਆਦਾ ਕੁਝ ਨਾ ਕਹਿਣਾ ਕਿਉਂਕਿ ਜਥੇਬੰਦੀਆਂ ਜ਼ਿਆਦਾ ਬੋਲਣਗੀਆਂ। ਮੈਂ ਬਾਜਵਾ ਸਾਹਿਬ ਨੂੰ, ਜਗਰੂਪ ਸਿੰਘ ਸੇਖਵਾਂ ਨੂੰ ਬੇਨਤੀ ਕਰੂੰਗਾ ਕਿ ਅਸੀਂ ਇੱਕ ਦੂਸਰੇ ਵੱਲ ਨਾ ਦੇਖੀਏ ਤੇ ਸਾਡਾ ਜਿਹੜਾ ਚਾਲੀ ਪੰਜਾਹ ਪਿੰਡਾਂ ਦਾ ਰਸਤਾ ਨਾ, ਇਹਨੂੰ ਕਿਸੇ ਵੀ ਤਰੀਕੇ ਨਾਲ ਹੱਲ ਕਰਾਓ।
ਜੀ, ਅੱਜ ਤੀਸਰਾ ਦਿਨ ਹੋ ਗਿਆ ਤੁਹਾਨੂੰ ਇੱਥੇ ਧਰਨਾ ਲਗਾਇਆ ਨੂੰ, ਕੋਈ ਉੱਚ ਅਧਿਕਾਰੀ ਜਾਂ ਕੋਈ ਡੀਸੀ ਸਾਹਿਬ ਜਾਂ ਕੋਈ ਐਸਡੀਐਮ ਸਾਹਿਬ ਪਹੁੰਚੇ ਤੁਹਾਡੇ ਕੋਲ ਹੁਣ ਤੱਕ ਨਹੀਂ?
ਸਾਡੇ ਕੋਲ ਦਫ਼ਤਰ ਦੇ ਧਰਨਾ ਪਹੁੰਚ ਚੁੱਕਾ ਹੈ। ਸਾਡੇ ਕੋਲ ਪੁਲਿਸ ਤੋਂ ਬਗੈਰ ਇੱਥੇ ਕੋਈ ਨਹੀਂ ਪਹੁੰਚਿਆ। ਸਾਨੂੰ ਐਸਐਚਓ ਸਾਹਿਬ ਪੈਣੀਆਂ ਖਾਣੀ ਕਿਹਾ ਸੀ ਤੁਸੀਂ ਇੱਕ ਹਫ਼ਤਾ ਦੇਖਣ ਨੂੰ ਹਾਂ, ਕਿਹਾ ਭਈ ਜਥੇਬੰਦੀਆਂ ਨੇ ਨਹੀਂ ਉਡੀਕਣਾ, ਅਸੀਂ ਸਾਡਾ ਪੁਲਿਸ ਸ਼ੁਰੂ ਕਰੋ ਤੇ ਅਸੀਂ ਇਹ ਧਰਨਾ ਜਿਹੜਾ ਤਾਂ ਚੁੱਕਾਂਗੇ, ਲੇਕਿਨ ਸਾਡਾ ਧਰਨਾ ਜਿਹੜਾ ਇਹ ਪੁਲੀ ਬਣਾਉਣ ਤੱਕ ਲਾਗੂ ਰਹੇਗਾ। ਹੁਣ ਜਥੇਬੰਦੀਆਂ ਮੀਟਿੰਗ ਕਰਨ ਲੱਗੀਆਂ ਵੱਖੋ ਵੱਖਰੀਆਂ। ਸਾਡੇ ਸੰਘਰਸ਼ ਸਭਾ ਨੂੰ ਸਾਰੇ ਹਰ ਪ੍ਰਕਾਰ ਦੀਆਂ ਲੋਕ ਭਲਾਈ ਪਾਰਟੀ ਤੁਹਾਨੂੰ ਔਖੀ ਪਰ ਮੈਂ ਭੁੱਲਣਾ ਗਿਆ ਵਾਂ, ਹੋਰ ਅਗਨੀ ਸਮਾਜ ਜੱਟਾ ਸਨਾਮ ਜਥੇਬੰਦੀ, ਹੋਰ ਜਿੰਨੇ ਜਥੇਬੰਦੀਆਂ ਹਮਾਇਤ ਕਰ ਰਹੀਆਂ ਨੇ ਹਰ ਪਾਸੇ, ਸਰਦਾਰ ਕੁਲਵੰਤ ਸਿੰਘ ਸਾਗਰ ਚੇਅਰਮੈਨ ਸਾਹਿਬ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹ ਸਾਡੀ ਹਮਾਇਤ ਜਿਹੜੀ ਏ ਉਹ ਅਸੀਂ ਆਸ ਕਰਨਾ ਕਿ ਉਹ ਕਰਨਗੇ। ਸਾਡਾ ਇਹ ਮੋਰਚਾ ਗਾਂਹ ਵਧ ਰਿਹਾ। ਅਸੀਂ ਸੋਚ ਰਹੇ ਹਾਂ ਹੁਣ ਕਿ ਅਸੀਂ ਇਹ ਪ੍ਰਸ਼ਾਸਨ ਜਿਹੜਾ ਸਰਕਾਰ ਏ, ਇਹ ਨਾਸਾਂ ਬੰਦ ਕਰਾਂਗੇ ਨਹੀਂ, ਅਸੀਂ ਲੰਮੇ ਵੱਡੇ ਸੰਘਰਸ਼ ਵਾਸਤੇ ਹੁਣ ਮੀਟਿੰਗ ਹੋਣ ਲੱਗੀ ਏ, ਜੋ ਜਥੇਬੰਦੀਆਂ ਤੇ ਸਹਿਯੋਗ ਸਹਿਯੋਗ ਨਾਲ ਸਾਡਾ ਫੈਸਲਾ ਹੋਏਗਾ, ਅਸੀਂ ਵੱਡੇ ਐਕਸ਼ਨ ਤੱਕ ਵਧਾਂਗੇ ਅਤੇ ਪੁਲੀ ਬਣਾ ਕੇ ਉੱਠਾਂਗੇ।